ਦੇਖੋ, ਜੋ ਇਹ ਮੌਤਾਂ ਡਾਇਰੀਏ ਦੇ ਕਾਰਨ ਹੋਈਆਂ, ਉਹ ਇੱਕ ਬਹੁਤ ਮੰਦਭਾਗੀ ਗੱਲ ਹੈ। ਪ੍ਰਬੰਧਾਂ ਦਾ ਇਹ ਸਮਝ ਲਓ ਪ੍ਰਬੰਧ ਹੈ ਨਹੀਂ। ਔਰ ਇਹ ਠੀਕ ਹੈ ਕਿ ਕਾਰਪੋਰੇਸ਼ਨ 'ਚ 45 ਕੌਂਸਲਰ ਕਾਂਗਰਸ ਪਾਰਟੀ ਦੇ ਜਿੱਤੇ ਨੇ, ਲੇਕਿਨ ਇਹੀ ਕੌਂਸਲਰ, ਇਹੀ ਮੇਅਰ ਕਾਂਗਰਸ ਦੇ ਰਾਜ 'ਚ ਵੀ ਸੀ, ਕੰਮ ਠੀਕ ਚੱਲ ਰਿਹਾ ਸੀ। ਤੇ ਐਸਾ ਕੀ ਹੋਇਆ ਕਿ ਵੀ ਅਚਾਨਕ 2022 ਦੇ ਬਾਅਦ, ਮਾਰਚ ਦੇ ਬਾਅਦ ਕੰਮ ਹੋਣੇ ਬੰਦ ਹੋ ਗਏ, ਸਫਾਈ ਹੋਣੀ ਬੰਦ ਹੋ ਗਈ, ਸੀਵਰੇਜ ਚੋਕ ਹੈ ਤੇ ਚੋਕ ਹੈ, ਲਾਈਟ ਨਹੀਂ ਬਲਦੀ ਤੇ ਨਹੀਂ ਬਲਦੀ। ਜੇ ਟਿਊਬਵੈੱਲ 11 ਲਾਏ ਸੀ, ਉਹਨਾਂ ਚੋਂ ਤਿੰਨ ਕੁ ਤਾਂ ਅਸੀਂ ਪਹਿਲਾਂ ਚਲਾ ਲਏ, ਉਹਨਾਂ ਚੋਂ ਜਿਹੜੇ 8 ਸੀ ਉਹਨਾਂ ਚੋਂ ਕਿੰਨੇ ਚੱਲੇ, ਕਿੰਨਾ ਟਾਈਮ ਲਿਆ, ਸਾਰਾ ਕੁਝ ਤਿਆਰ ਸੀ। ਲੇਕਿਨ ਇਹ ਸਿਰਫ ਮੈਂ ਸਮਝਦਾ ਕਿ ਕਮਿਸ਼ਨਰ ਸਾਹਿਬ ਜਿਨ੍ਹਾਂ ਕੋਲ ਐਗਜ਼ੈਕਟਿਵ ਪਾਵਰ ਆ, ਜਿਨ੍ਹਾਂ ਨੇ ਸਾਰਿਆਂ ਦੇ ਤਬਾਦਲੇ ਕਰਨੇ ਹੁੰਦੇ ਆ, ਜਿਨ੍ਹਾਂ ਨੇ ਸਾਰੇ ਮੁਲਾਜ਼ਮਾਂ ਤੋਂ ਕੰਮ ਲੈਣੇ ਹੁੰਦੇ ਆ ਤੇ ਪ੍ਰਬੰਧ ਕਰਨੇ ਹੁੰਦੇ ਆ। ਔਰ ਸਾਰਿਆਂ ਨਾਲੋਂ ਦੁਖਦਾਈ ਗੱਲ ਇਹ ਆ ਕਿ ਕਮਿਸ਼ਨਰ ਸਾਹਿਬ ਲੋੜ ਹੀ ਨਹੀਂ ਸਮਝਦੇ ਕਿ ਵੀ ਹਾਊਸ ਦੀ ਮੀਟਿੰਗ ਹੋਵੇ। ਜਦ ਉਹਨਾਂ ਨੂੰ ਪੁੱਛੋ, ਕਹਿੰਦੇ ਕੰਮ ਕੀ ਆ, ਕੰਮ ਤਾਂ ਹੈ ਹੀ ਕੋਈ ਨਹੀਂ। 14 ਕਰੋੜ 60 ਲੱਖ ਰੁਪਈਆ ਕਾਰਪੋਰੇਸ਼ਨ ਦੇ ਖਾਤੇ 'ਚ ਪਿਆ ਹੋਵੇ, ਇਹ 3 ਮਹੀਨੇ ਪਹਿਲਾਂ ਦੀ ਗੱਲ ਕਰਦਾ, ਹੁਣ ਹੋਰ ਕਿਤੇ ਪੈਸੇ ਆ ਗਏ ਹੁਣ ਤਾਂ ਵੱਧ ਗਿਆ ਹੋਊਗਾ। ਹਾਊਸ ਦੇ ਪੁਰਾਣੇ ਕੰਮ ਪਾਸ ਕੀਤੇ ਹੋ, ਇਸੇ ਕਮਿਸ਼ਨਰ ਦੇ ਦੌਰਾਨ 6-7 ਮਹੀਨੇ ਪਹਿਲਾਂ 1 ਕਰੋੜ 14 ਲੱਖ ਰੁਪਈਆ ਕੇਬਲ ਪਰਚੇਜ਼ ਕਰਨੀ ਸੀ ਤਾਂ ਕਿ ਜਿਹੜੀਆਂ ਲਾਈਟਸ ਜਗ੍ਹਾ ਜਗ੍ਹਾ ਨਹੀਂ ਚੱਲ ਰਹੀਆਂ ਚੱਲਣ, ਉਹਦਾ ਟੈਂਡਰ ਹੀ ਨਹੀਂ ਲਾਇਆ। ਔਰ ਮੈਨੂੰ ਪਤਾ, ਅਸੀਂ 24 ਸਾਲ ਦਾ ਮੈਂ ਰਾਜਨੀਤੀ 'ਚ ਹਾਂ ਔਰ ਮੈਂ ਇੱਦਾਂ ਕਦੇ ਨਹੀਂ ਵੇਖਿਆ ਕਿ ਵੀ ਇਸ ਤਰ੍ਹਾਂ ਕੋਲਰੇ ਨਾਲ ਮੌਤਾਂ ਹੋਣ, ਡਾਇਰੀਆ ਨਾਲ ਮੌਤਾਂ ਹੋਣ। ਔਰ ਡਾਇਰੀਆ ਜਿਹੜਾ ਫੈਲਿਆ ਉਹਦਾ ਕਾਰਨ ਕੀ ਆ ਕਿ ਸੀਵਰੇਜ ਦਾ ਪਾਣੀ ਦੀ ਸਪਲਾਈ ਇਕੱਠੀ ਹੋ ਗਈ। ਉਹ ਕਿਹਨੇ ਪ੍ਰਬੰਧ ਕਰਨੇ ਆ? ਜੇ ਬਹੁਤ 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 ਸਾਰੀਆਂ ਜਗ੍ਹਾ ਸ਼ਹਿਰ 'ਚ ਹੋਣਗੀਆਂ ਜਿੱਥੇ ਲੀਕੇਜ ਆ, ਲੇਕਿਨ ਜਦੋਂ ਤੁਹਾਡਾ ਡਰੇਨ ਪਾਣੀ ਨਾਲ ਭਰੀ ਹੋਏਗੀ ਤੇ ਉਹ ਫਿਰ ਪਾਣੀ ਮਿਕਸ ਹੋਏਗਾ। ਇਹਨਾਂ ਨੂੰ ਕਿਹਾ ਗਿਆ ਕਿ ਸੁਪਰ ਸਕਸ਼ਨ ਮਸ਼ੀਨ ਚਲਾਈ ਜਾਵੇ, ਆਪਾਂ ਨੂੰ ਘੱਟੋ ਘੱਟ ਕਰੋੜ, 1.5 ਕਰੋੜ, 2 ਕਰੋੜ ਰੁਪਈਆ ਜਿੰਨਾ ਲੱਗਦਾ ਲਾਇਆ ਜਾਵੇ। ਔਰ ਜਿਹੜੀਆਂ ਮੁਹੱਲਿਆਂ ਚੋਂ ਗਲੀਆਂ, ਨਾਲੀਆਂ, ਜਿਹੜੇ ਸੀਵੇਜ ਹੈ ਛੋਟੇ, ਉਹਨਾਂ ਨੂੰ ਛੋਟੀ ਜੈਟਿੰਗ ਮਸ਼ੀਨਾਂ ਸਾਫ਼ ਕੀਤਾ ਜਾਵੇ। ਮੈਂ ਕਿਹਾ ਜੀ 20 ਦਿਨ ਮੈਂ ਟਰਾਈ ਕਰ ਚੁੱਕਿਆ, ਬਹੁਤ ਕਾਮਯਾਬ ਹੈ। 9 ਲੱਖ ਰੁਪਈਆ ਮਹੀਨਾ ਲੱਗੇਗਾ, ਉਹਨੂੰ ਹੋਰ ਘਟਾਇਆ ਜਾ ਸਕਦਾ, ਲੇਕਿਨ ਇਹ ਕਾਮਯਾਬ ਹੈ। ਔਰ ਡਰੇਨਾਂ ਦੀ ਸਫਾਈ ਜਿਵੇਂ ਘਰ 'ਚ ਪੋਚਾ ਲਾਇਆ, ਇਸ ਤਰ੍ਹਾਂ ਦੀ ਕੀਤੀ ਜਿੱਥੇ ਜਿੱਥੇ ਵੀ ਕੀਤੀ। ਮੇਰੇ ਖਿਆਲ ਨਾਲ ਕੁਝ ਪੱਤਰਕਾਰ ਵੀਰ ਵੀ ਜਾਣਦੇ ਇਸ ਗੱਲ ਨੂੰ, ਉਹਨਾਂ ਦੇ ਮੁਹੱਲਿਆਂ 'ਚ ਵੀ ਹੋਈ ਹੈ। ਉਹਨਾਂ ਨੇ ਐਪਰੀਸ਼ੀਏਟ ਕੀਤਾ ਕਿ ਜੇ ਪਹਿਲੀ ਵਾਰ ਹੋਇਆ ਔਰ ਜੇ ਉਹਨੂੰ ਚਾਲੂ ਕੀਤਾ ਤਾਂ ਇਹਨਾਂ ਨੂੰ ਅਸੀਂ ਹਾਊਸ ਦੀ ਮੀਟਿੰਗ 'ਚ ਕਿਹਾ ਵੀ 50-50 ਲੱਖ ਰੁਪਏ ਤੋਂ ਥੱਲੇ ਆਪਾਂ ਉੱਪਰੋਂ ਸੈਂਕਸ਼ਨ ਲੈਣ ਦੀ ਲੋੜ ਨਹੀਂ, ਤੁਸੀਂ ਪਾਸ ਕਰੋ ਤੇ ਟੈਂਡਰ ਲਾਓ। ਟੈਂਡਰ ਨਹੀਂ ਲਾਏ ਪਹਿਲਾਂ, ਫਿਰ ਧੱਕੇ ਗੱਲਬਾਤ ਕੀਤੀ, ਟੈਂਡਰ ਲਾਓ, ਟੈਂਡਰ ਲਾਓ। ਉਹ ਵੇਟ ਕਰ ਰਹੇ ਸੀ ਵੀ ਕਿਸੇ ਨਾ ਕਿਸੇ ਤਰ੍ਹਾਂ ਕੋਡ ਲੱਗ ਜਾਏ। ਕੋਡ ਥੋੜਾ ਡਿਲੇ ਹੋ ਗਿਆ। ਮੈਂ ਕਿਹਾ ਜੀ ਵਰਕ ਆਰਡਰ ਦਿਓ, ਵਰਕ ਆਰਡਰ ਨਹੀਂ ਦਿੱਤਾ, ਕੋਡ ਲੱਗ ਗਿਆ। ਤੇ 1 ਜੂਨ ਨੂੰ ਵੋਟਾਂ ਪੈ ਗਈਆਂ, 5-7 ਜੂਨ ਨੂੰ ਕੋਡ ਖਤਮ ਹੋ ਗਿਆ ਹੋਊਗਾ, ਲੇਕਿਨ ਅੱਜ ਤਾਈਂ ਵੀ ਕੰਮ ਚਾਲੂ ਨਹੀਂ ਹੋਇਆ। ਇੱਕ ਇਹਦੀ ਨਲਾਇਕੀ। ਔਰ ਦੂਜਾ ਆਈਟਮ ਜਿਹੜੀ ਪਾਸ ਅਸੀਂ ਕੀਤੀ ਹਾਊਸ ਦੇ ਵਿੱਚ, ਮਾਨਯੋਗ ਕਮਿਸ਼ਨਰ ਸਾਹਿਬ ਨੇ ਉਹ ਐਂਟਰੀ ਨਹੀਂ ਕੀਤੀ। ਦੂਸਰੀ ਆਈਟਮ ਇਹ ਸੀਗੀ ਕਿ 50 ਲੱਖ ਤੋਂ 45 ਕੁ ਲੱਖ ਰੁਪਈਆ ਆਪਾਂ ਜਿਹੜੇ ਮਹੱਲਿਆਂ ਦੇ ਸੀਵਰੇਜ ਆ ਉਹਨਾਂ ਨੂੰ ਸਾਫ਼ ਕਰਨ ਲਈ ਜੈਟਿੰਗ ਮਸ਼ੀਨ ਤੇ ਇੱਕ ਉਹ ਸਕਸ਼ਨ ਪੰਪ ਟਰੈਕਟਰ ਮਗਰ ਜਿਹੜਾ ਤੁਸੀਂ ਦੇਖਿਆ ਸੀਗਾ,
ਉਹਦਾ ਕੰਟਰੈਕਟ ਕਰਕੇ ਸਾਈ ਕਰਾ
ਉਹਨਾਂ ਨੇ ਨਾ ਜੀ ਨਾ ਆਈਟਮ ਪਾਸ ਹੀ ਨਹੀਂ ਕੀਤੀ, ਰਿਕਾਰਡ ਹੀ ਨਹੀਂ ਕੀਤੀ। ਅਸੀਂ ਹਾਊਸ ਨੇ ਪਾਸ ਕੀਤੀ, ਮੈਂ ਵਿੱਚ ਬੈਠਾ ਕਿ ਦੋ ਆਈਟਮਾਂ।
ਇੱਕ ਲਾਈਟਾਂ ਵਾਲੀ ਤੇ ਸੁਪਰ ਸਕਸ਼ਨ ਮਸ਼ੀਨ।
ਨਹੀਂ, ਲਾਈਟਾਂ ਨਹੀਂ, ਸੁਪਰ ਸਕਸ਼ਨ ਮਸ਼ੀਨ ਜਿਹੜੀ ਮੇਨ ਲਾਈਨ ਤੋਂ ਸਕਸ਼ਨ ਕਰੇਗੀ ਉਹ।
ਮਸ਼ੀਨ ਖਰੀਦਣ ਲਈ ਸੀ ਸਰ ਉਹ ਕਿ ਕੰਟਰੈਕਟ ਲਈ ਸੀ?
ਨਾ ਜੀ ਨਾ, ਨਾ ਜੀ ਨਾ, ਉਹਦਾ ਕੰਮ ਕਰਾਉਣ ਦਾ ਟੈਂਡਰ ਹੁੰਦਾ ਕਿ ਪਰ ਮੀਟਰ ਉਹ ਲੈਂਦੇ ਆ, ਜੋ ਵੀ ਟੈਂਡਰ ਹੋਵੇ, ਮੈਨੂੰ ਤਾਂ ਇਹ ਪਤਾ ਨਹੀਂ ਕੀ ਟੈਂਡਰ ਦਾ ਰੇਟ ਆ, ਤੇ ਓਨੇ ਮੀਟਰ ਤਾਂ ਸਾਫ਼ ਹੁੰਦਾ।
ਕੰਮ ਕਰਾਉਣ ਦਾ ਕੰਟਰੈਕਟ।
ਔਰ 50 ਲੱਖ ਰੁਪਏ ਤੋਂ ਥੱਲੇ 45 50 ਕਿ ਜਿਹੜੀਆਂ ਗਲੀਆਂ ਮਹੱਲੇ ਦੀਆਂ ਉਹਨਾਂ ਦੀਆਂ ਲਾਈਨਾਂ ਸਾਫ਼ ਕਰਨ ਲਈ, ਜਿੱਦਾਂ ਮੈਂ 9 ਲੱਖ ਰੁਪਏ ਪਰ ਮਹੀਨੇ, ਫਿਰ ਮੈਨੂੰ 3 ਮਹੀਨੇ ਆਪਣੀ ਜੇਬ ਚੋਂ ਪੈਸੇ ਦੇਣੇ ਪਏ ਤੇ ਮੈਂ ਪਾਇਆ ਹੀ ਨਹੀਂ, ਰਿਕਾਰਡ ਹੀ ਨਹੀਂ ਕੀਤਾ meeting.
ਉਹਦਾ ਟੈਂਡਰ ਕੱਟ ਦਿੱਤਾ ਗਿਆ ਵਿੱਚ।
This is great violation. ਇਹਦੀ ਇਨਕੁਆਇਰੀ ਹੋ ਕੇ ਪਰਚਾ ਹੋਣਾ ਚਾਹੀਦਾ ਕਮਿਸ਼ਨਰ ਤੇ ਜਾਂ ਜਿਸ ਵੀ ਅਫਸਰ ਨੇ ਉਹ ਕੰਮ ਕੀਤਾ, ਕਮਿਸ਼ਨਰ ਦੀ ਮਰਜ਼ੀ ਨਾਲ ਹੀ ਹੋਇਆ। ਹੁਣ ਦੇਖੋ ਐਡਾ ਵੱਡਾ ਹਾਦਸਾ ਹੋਇਆ, ਡਾਇਰੀਆ ਹੋ ਜਾਣਾ ਇੱਕ ਚੀਜ਼ ਆ, Cholera is very dangerous. ਕੋਲਰੇ ਦੇ ਦੋ ਦੋ ਪੇਸ਼ੈਂਟ ਡਿਟੈਕਟ ਹੋ ਚੁੱਕੇ ਕਪੂਰਥਲੇ 'ਚ ਔਰ ਸਾਡੀ ਸਰਕਾਰ ਨੂੰ, ਹੈਲਥ ਮਿਨਿਸਟਰ ਨੂੰ ਵੀ ਔਰ ਲੋਕਲ ਸੈਲਫ ਗਵਰਨਮੈਂਟ ਦੇ ਵਜ਼ੀਰ ਨੂੰ ਵੀ ਬਹੁਤ ਗੰਭੀਰਤਾ ਨਾਲ ਇਸ ਗੱਲ ਨੂੰ ਸੋਚਣਾ ਚਾਹੀਦਾ। ਕੱਲ ਮੈਨੂੰ ਪਤਾ ਲੱਗਾ ਕਿ ਵਜ਼ੀਰ ਸਾਹਿਬ ਆਏ ਆ। ਮੈਂ ਕਿਹਾ ਵੀ ਵਜ਼ੀਰ ਜੇ ਮੈਂ ਕਪੂਰਥਲੇ 'ਚ ਰਾਣਾ ਸਾਂਝਾ, ਮੇਰੇ ਨਾਲ ਬਾਕੀ ਦੇ ਇਲੈਕਸ਼ਨ ਲੜੇ ਆ, ਚਾਹੇ ਅਕਾਲੀ ਦਲ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ ਬੀਜੇਪੀ ਹੋਵੇ, ਉਹਨਾਂ ਦਾ MLA ਤਾਂ ਮੈਂ ਹੀ ਹਾਂ ਨਾ। ਮੈਂ ਗੱਲ ਤਾਂ ਮੇਰੇ ਨਾਲ ਹੀ ਕਰਨਗੇ, ਮੇਰੇ ਨਾਲ ਕਰਨੀ ਚਾਹੀਦੀ ਆ, ਮੇਰੇ ਨੋਟਿਸ 'ਚ ਲਿਆਉਣ ਤਾਂ ਮੇਰਾ ਫਰਜ਼ ਹੈ ਕਿ ਮੈਂ ਉਸ ਗੱਲ ਤੇ ਪੂਰਾ ਉਤਰਾਂ। ਤਾਂ ਮੈਂ ਕਿਹਾ ਵੀ ਅੱਜ ਵਜ਼ੀਰ ਤਾਂ ਸਾਂਝਾ ਹੁੰਦਾ। ਮੈਂ ਗਿਆ, ਮੈਂ ਜਾ ਕੇ ਉਹਨਾਂ ਦਾ ਧੰਨਵਾਦ ਕੀਤਾ ਕਿ ਤੁਸੀਂ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਲੇਕਿਨ ਗੱਲ ਹੈ, ਮੈਂ ਕਿਹਾ ਜੀ ਅੱਜ ਤੁਸੀਂ ਆ ਗਏ ਹੋ, ਔਰ ਮੌਤਾਂ ਹੋਈਆਂ ਔਰ ਸੀਵਰੇਜ ਨਾ ਸਾਫ਼ ਕਰਨ ਦੀ ਵਜ੍ਹਾ ਨਾਲ ਹੋਈਆਂ, ਔਰ ਟੈਂਡਰ ਲੱਗੇ ਨੂੰ ਇੰਪਲੀਮੈਂਟ ਨਾ ਕਰਾਉਣਾ, ਔਰ ਇਹਦੇ ਨਾਲੋਂ ਵੱਡਾ ਇੱਕ ਕਿਹਨੇ ਦੇਖਣੇ ਸੀ? 50 ਲੱਖ ਕਿਉਂ, 2 ਕਰੋੜ ਦਾ ਟੈਂਡਰ ਲੱਗਣਾ ਚਾਹੀਦਾ। ਜਿੰਨਾ ਵੀ ਇਹ ਸਾਫ਼ ਕਰੋ, ਜਨਤਾ ਦਾ ਪੈਸਾ 14 ਕਰੋੜ 60 ਲੱਖ ਰੁਪਏ ਦੇ ਉੱਤੇ ਤੁਸੀਂ ਬੈਠੇ ਹੋ, ਉਹ ਕਿਹਦੇ ਲਈ? ਉਹ ਲਿਜਾਣਾ ਕਿੱਥੇ? ਲਿਜਾ ਤੁਸੀਂ ਸਕਦੇ ਨਹੀਂ, ਲਾਓ। ਜਾਂ ਤਾਂ ਮੈਂ ਕਿਹਾ ਮੰਤਰੀ ਜੀ ਤੁਹਾਡੀ ਹਦਾਇਤ ਹੈ ਕਿ ਕੋਈ ਕੰਮ ਨਹੀਂ ਕਰਨਾ, ਫਿਰ ਤਾਂ ਇਸ ਕਮਿਸ਼ਨਰ ਦਾ ਕੋਈ ਕਸੂਰ ਨਹੀਂ, ਫਿਰ ਇਹਦਾ ਮਤਲਬ ਸਰਕਾਰ ਨਹੀਂ ਚਾਹੁੰਦੀ ਕਿ ਕੰਮ ਹੋਣ। ਤੇ ਜੇ ਤੁਸੀਂ ਇਹੋ ਜਿਹੀ ਹਦਾਇਤ ਕੋਈ ਨਹੀਂ ਕੀਤੀ ਤਾਂ ਫਿਰ commissioner should be held responsible. ਅੱਜ ਇਹ ਮੌਤਾਂ ਜਿਹੜੀਆਂ ਹੋਈਆਂ ਉਹਨਾਂ ਦਾ 302 ਦਾ ਪਰਚਾ ਸਾਡੀ ਕਮਿਸ਼ਨਰ ਅਨੁਪਮ ਕਲੇਰ ਤੇ ਹੋਣਾ ਚਾਹੀਦਾ। ਔਰ ਉਹਨਾਂ ਚੌਹਾਂ ਬੰਦਿਆਂ ਨੂੰ ਦੇਖੋ, ਦੁੱਖ ਪਤਾ ਕਿ ਇਸ ਗੱਲ ਦਾ, ਜਦੋਂ ਨੌਕਰੀ ਲੈਣੀ ਆ ਤਾਂ ਰਿਜ਼ਰਵ ਕੋਟੇ 'ਚ, ਤੇ ਜਦੋਂ ਮਿਲ ਗਈ, ਮਾਲਕ ਨੇ ਕਿਰਪਾ ਕਰ ਦਿੱਤੀ, ਤੁਸੀਂ ਆਲਾ ਅਫਸਰ ਬਣ ਗਏ ਹੋ, ਤੇ ਮਰੇ ਕੌਣ? ਗਰੀਬ ਜਨਤਾ, ਸ਼ਡਿਊਲ ਕਾਸਟ ਲੋਕ ਚਾਰ, ਉਹਨਾਂ 'ਚ ਜਨਰਲ ਕਲਾਸ ਦਾ ਕੋਈ ਹੋਇਆ ਤਾਂ ਮੈਨੂੰ ਦੱਸੋ। ਇਹ ਯਾਰ ਬੜੇ ਗੰਭੀਰ ਮਸਲਾ। ਅਸੀਂ ਸ਼ਡਿਊਲ ਕਾਸਟ ਹੋ ਕੇ ਵੀ ਆਪਾਂ ਉਹਨਾਂ ਗਰੀਬ ਜਨਤਾ ਦਾ ਨਾ ਸੋਚੀਏ, ਇਹ ਬਹੁਤ ਮਾੜੀ ਗੱਲ ਹੈ। ਇਹ ਉਦੋਂ ਮੰਦਭਾਗੀ ਆ। ਅਮੀਰ ਆਦਮੀ ਦਾ ਤਾਂ ਚਲੋ ਜੇ ਬਿਮਾਰ ਹੋ ਗਿਆ, ਪਰ ਰੱਬ ਕਿਸੇ ਨੂੰ ਬਿਮਾਰ ਕਰੇ ਨਾ, ਉਹਦੇ ਕੋਲ ਸਾਧਨ ਵੀ ਹੁੰਦੇ ਆ। ਗਰੀਬ ਜਨਤਾ ਬਹੁਤ ਸਾਰੇ ਇਹੋ ਜਿਹੇ ਆ ਜਿਨ੍ਹਾਂ ਨੇ ਹਸਪਤਾਲ 'ਚ ਵੀ ਨਹੀਂ, ਜਿਹੜੇ ਹਸਪਤਾਲ 'ਚ ਵੀ ਨਹੀਂ ਆਏ, ਆਪਣਾ ਇਲਾਜ ਪ੍ਰਾਈਵੇਟਲੀ ਛੋਟੇ ਡਾਕਟਰਾਂ ਤੋਂ, ਵੱਡਿਆਂ ਡਾਕਟਰਾਂ ਤੋਂ ਕਰਾ ਰਹੇ, ਨਹੀਂ ਕਰਾ ਰਹੇ। ਇਹ ਯਾਰੋ ਇਹ ਬੜਾ ਦੁਖਦਾਈ ਆ। ਪਰ ਮੁੱਕਦੀ ਗੱਲ ਤਾਂ ਇਹ ਆ, ਅੱਜ ਹੋਰ ਕੋਈ ਗੱਲ ਨਹੀਂ ਕਰਨੀ। ਅੱਜ ਪ੍ਰੈਸ ਕਾਨਫਰੰਸ ਇਸ ਲਈ ਸੱਦੀ ਆ ਕਿ ਕੱਲ੍ਹ ਮੰਤਰੀ ਜੀ ਨੂੰ ਗੱਲ ਕੀਤੀ ਸੀ, ਅੱਜ ਕਰੀਬ 24 ਘੰਟੇ ਹੋ ਗਏ ਆ, ਅੱਗੇ ਇਹਨੂੰ ਸਸਪੈਂਡ ਕਰੋ।
ਨਹੀਂ, ਤੁਸੀਂ ਕੰਪਨਸੇਸ਼ਨ ਦੀ ਗੱਲ ਕੀਤੀ ਸੀ ਅੰਦਰ ਵੀ ਉਹਨਾਂ ਨੂੰ 5-5 ਲੱਖ ਰੁਪਏ ਦਿੱਤਾ ਜਾਵੇ।
ਹਾਂ,
ਕੱਲ੍ਹ ਮੰਤਰੀ ਸਾਹਿਬ ਇਹ ਕਹਿ ਕੇ ਵੀ ਇਹਦੀ ਜਾਂਚ ਕਰਾਂਗੇ ਵੀ ਇਹ ਡਾਇਰੀਆ ਨਾਲ ਮਰੀ ਵੀ ਹੈ ਕਿ ਨਹੀਂ। ਕੰਪਨਸੇਸ਼ਨ ਦੀ ਗੱਲ ਅਸੀਂ ਕੰਪਨਸੇਸ਼ਨ ਦੀ ਗੱਲ ਕੀਤੀ ਸੀ
ਇਹ ਜੇ ਮੰਤਰੀ ਜੀ ਦਾ ਬਿਆਨ ਹੈ ਕਿ ਮੌਕੇ ਦੇ ਹਿਸਾਬ ਨਾਲ ਬਹੁਤ ਮੰਦਭਾਗਾ, ਮੰਤਰੀ ਜੀ ਅੱਜ ਵੀ ਸ਼ੱਕ ਕਰਨ, ਉੱਥੇ ਡਾਕਟਰ ਕਹਿ ਰਹੇ ਡਾਇਰੀਆ ਨਾਲ ਡੈਥ ਆ, ਇਹ ਮਿਕਸ ਹੋਇਆ ਪਾਣੀ, ਤੇ ਮੰਤਰੀ ਜੀ ਦੀ ਇਹ ਸਟੇਟਮੈਂਟ ਮੈਨੂੰ ਨਹੀਂ ਚੰਗੀ ਲੱਗੀ।
ਡਿਪਟੀ ਕਮਿਸ਼ਨਰ।
ਮੰਤਰੀ ਜੀ ਇੱਥੇ ਤੁਸੀਂ ਬਿਲਕੁਲ ਸਰਾਸਰ ਗਲਤ ਹੈ। ਕੱਲ੍ਹ ਮੈਂ ਤੁਹਾਨੂੰ ਪ੍ਰੋਟੈਕਟ ਕੀਤਾ, ਮੈਂ ਤੁਹਾਨੂੰ ਹਸਪਤਾਲ ਦੇ ਬਾਰੇ ਵੀ ਕੋਈ ਗੱਲ ਨਹੀਂ ਕਰਨ ਦਿੱਤੀ। ਮੈਂ ਕਿਹਾ ਵੀ ਅੱਜ ਅਸੀਂ ਹਸਪਤਾਲ ਦੀਆਂ ਗੱਲਾਂ ਕਰੀਏ, ਲੋਕ ਮਰ ਰਹੇ ਨੇ, ਸਾਡੀ ਲੋੜ ਅੱਜ ਕੀ ਆ ਕਿ ਜਿਹੜੇ ਡਾਇਰੀਏ ਨਾਲ ਜਾਂ ਕੋਲਰਾ ਜਿਹੜਾ ਆਇਆ, ਕੋਲਰਾ ਕੰਟਰੋਲ ਕਰਨਾ ਇੰਨਾ ਸੌਖਾ ਨਹੀਂ ਹੁੰਦਾ। ਔਰ ਸਿਵਲ ਸਰਜਨ ਲੱਗੀ ਆ, ਸਾਡਾ ਸਾਰਾ ਹਸਪਤਾਲ ਦਾ ਸਟਾਫ ਲੱਗਾ, ਲੇਕਿਨ ਹੋਣ ਕਿਉਂ ਇਹ ਕਾਰਨਾਮੇ? ਅੱਜ ਸਰਕਾਰ ਨੂੰ ਮੈਂ ਇਹ ਦੱਸਣਾ ਚਾਹੁੰਦਾ ਕਿ ਜੇ 2 ਦਿਨਾਂ ਦੇ ਵਿੱਚ ਇਹਨਾਂ ਨੂੰ ਸਸਪੈਂਡ ਨਾ ਕੀਤਾ ਗਿਆ ਕਮਿਸ਼ਨਰ ਸਾਹਿਬ ਨੂੰ, ਇਨਕੁਆਇਰੀ ਨਾ ਲਾਈ ਗਈ, ਤੇ ਕਪੂਰਥਲੇ ਦੇ ਲੋਕਾਂ 'ਚ ਰੋਸ ਰਹੇਗਾ। ਕਪੂਰਥਲਾ ਦੇ ਲੋਕਾਂ 'ਚ ਰਾਣੇ ਲਈ ਵੀ ਰੋਸ ਰਹੇਗਾ, ਇਹਨਾਂ ਕੌਂਸਲਰਾਂ ਲਈ ਵੀ ਰੋਸ ਰਹੇਗਾ ਕਿ ਯਾਰ ਤੁਸੀਂ ਇਨਸਾਫ ਨਹੀਂ ਦਵਾ ਸਕਦੇ।
ਸਰ, 2 ਦਿਨਾਂ ਬਾਅਦ ਪਲਾਨ ਆਫ ਐਕਸ਼ਨ?
ਮੈਂ ਤੁਹਾਨੂੰ ਦੱਸਦਾ, 2 ਦਿਨਾਂ ਬਾਅਦ ਅਸੀਂ 2 ਘੰਟੇ ਇੱਥੇ ਧਰਨਾ ਲਾਵਾਂਗੇ ਰੋਜ਼ ਦਫ਼ਤਰ ਹੋਣ ਤੋਂ ਪਹਿਲਾਂ।
ਰੋਜ਼?
ਰੋਜ਼ ਹੈਂ। ਔਰ ਉਹਦੇ ਵਿੱਚ ਫਿਰ ਮੇਰੇ ਖਿਆਲ ਨਾਲ ਸਰਕਾਰ ਦੀ ਬਦਨਾਮੀ ਹੋਏਗੀ ਔਰ ਲੋਕਾਂ ਦੇ ਜੇ ਮਨ 'ਚ ਠੰਡ ਪਾਉਣੀ ਆ ਔਰ ਐਡਮਿਨਿਸਟ੍ਰੇਸ਼ਨ ਸਟਰੋਂਗ ਕਰਨੀ ਆ ਤੇ ਲੋੜੀਂਦੀ ਕਾਰਵਾਈ ਕਰਨੀ ਚਾਹੀਦੀ ਸਰਕਾਰ ਨੂੰ। ਇਹਦੇ 'ਚ ਕੀ ਬੁਰਾਈ ਹੈ ਬਈ? ਰਿਸਪੌਂਸਿਬਿਲਟੀ ਕਿਸੇ ਦੀ ਤਾਂ ਫਿਕਸ ਕਰੋ। ਹੁਣ ਇਹ ਨਾ ਹੋਵੇ ਕਿ ਤੁਸੀਂ ਛੋਟੇ ਮੁਲਾਜ਼ਮਾਂ ਦੇ ਉੱਤੇ ਰਿਸਪੌਂਸਿਬਿਲਟੀ ਫਿਕਸ ਕਰੋ। No, we will not tolerate that.
Rana ji, ਕੀ ਕਾਰਨ ਕੀ ਸਮਝਦੇ ਹੋ ਇੰਨੇ ਸਮੇਂ ਤੋਂ ਇੱਥੇ ਹੀ ਇੱਕੋ ਕੁਰਸੀ ਤੇ ਬੈਠੇ ਰਹਿਣਾ ਕਮਿਸ਼ਨਰ?
ਯਾਰ, ਮੇਰੀ ਗੱਲ ਸੁਣੋ, ਕਾਰਨ ਮੈਂ ਕੀ ਦੱਸਾਂ? ਇੱਕ ਇੱਕ ਜਗ੍ਹਾ ਲਈ ਕੇਪੇਬਲ ਨਹੀਂ ਉਹ, and she is been given two or three charges. ਇਹ ਮੈਂ ਤਾਂ ਨਹੀਂ ਦਿੱਤੇ, ਜਿਹਨੇ ਦਿੱਤੇ ਉਹ ਦੱਸੇ ਕਿਉਂ ਦਿੱਤੇ। ਕੇਪੇਬਿਲਿਟੀ ਬੜੀ ਵੱਡੀ ਚੀਜ਼ ਆ। ਅਫਸਰ ਕਈ ਕੇਪੇਬਲ ਹੁੰਦੇ, ਹੋ ਸਕਦਾ ਚਾਰ ਜਗ੍ਹਾ ਵੀ ਕੰਟਰੋਲ ਕਰ ਲੈਣਾ, ਲੇਕਿਨ ਇਹ ਤੋਂ ਤਾਂ ਗਰੀਬ ਇਹ ਇੱਕ ਜਗ੍ਹਾ ਨਹੀਂ ਹੋਇਆ ਕੰਟਰੋਲ ਤੇ ਚਾਰ ਦੋ ਜਗ੍ਹਾ ਦਾ ਚਾਰਜ, ਇਹ ਬਹੁਤ ਬਹੁਤ ਮਾੜੀ ਗੱਲ ਹੈ।